ਕਾਦੀਆ ਪੁਲਿਸ ਵੱਲੋਂ ਕੱਲ੍ਹ ਦੋ ਬੰਦੇ ਨੂੰ ਰੈਸਟ ਕਰਕੇ ਉਹਨਾਂ ਤੋਂ ਭਾਰੀ ਮਾਤਰਾ ਵਿੱਚ ਸਮੈਟ ਹੈਰੋਨ ਬਰਾਮਦ ਹੋਈ ਹੈ ਜਿਹੜਾ ਅਮਨ ਕੁਮਾਰ ਪੁੱਤਰ ਸੁਲੋਈ RAM ਵਾਸੀ ਨਸ਼ਹਰਾ ਪੁਰਾਣਾਸਾਲਾ ਡਿਸਟ੍ਰਿਕਟ ਅਰਵਾਸਪੁਰ ਦਾ ਰਹਿਣ ਵਾਲਾ ਇਹਦੇ ਖਿਲਾਫ ਮਕਦਮਾ ਨੰਬਰ 83 ਇੱਕ ਕਾਰਡ 85 ਐਨਡੀਪੀਐਸ ਨੰਬਰ ਦਾ ਦਰਜ ਕੀਤਾ ਗਿਆ ਹੈ ਇਹਦੇ ਕੋਲ 10 ਗ੍ਰਾਮ ਹੈਰੋਨ ਬਰੰਦ ਹੋਈ ਹੈ ਇਹਦੇ ਫਾਰਵਰਡ ਤੇ ਬੈਕਵਰਡ ਲੈਂਥ ਜਿਹੜੇ ਆ ਉੱਪਰਲੇ ਜਾ ਰਹੇ ਆ ਇਹਨਾਂ ਤੋਂ ਇਹ ਤੋਂ ਪੁਸ਼ਪੜਤਾਲ ਜਾਰੀ ਹੈ ਦਾ ਰਿਮਾਂਡ ਹਾਸਲ ਕਰਕੇ ਇਹਦੇ ਜਿਹੜੇ ਬੰਦੇ ਆ ਹੋਰ ਵੀ ਅੱਗੇ ਨਾਮਿਨੇਟ ਕੀਤੇ ਜਾਣਗੇ ਤੇ ਉਹਨਾਂ ਨੂੰ ਬੰਦਿਆਂ ਨੂੰ ਵੀ ਜਲਦੀ ਜਿਹੜੇ ਲਿਆ ਕੇ ਸਰਾਖਾਂ ਦੇ ਪਿਛੇ ਧੱਕਿਆ ਜਾਵੇਗਾ ਇਸੇ ਤਰ੍ਹਾਂ ਇੱਕ ਰੋਬਰ ਪ੍ਰੀਤ ਸਿੰਘ ਇਸ ਚਿੜੀ ਜਿਹੜਾ ਪੁੱਤਰ ਹਰਵਿੰਦਰ ਸਿੰਘ ਮਲਾਕਾਦਿਆਂ ਜਿਹਦੇ ਖਿਲਾਫ ਪਹਿਲਾਂ ਵੀ ਕਾਫੀ ਐਨਡੀਪੀਐਸ ਕਲੀਮ ਮਕਦਮੇ ਦਰਜਿਆ ਇਹਦੇ ਕੋਲੋਂ 15 ਗ੍ਰਾਮ ਹੈਰੋਇਨ ਇੱਕ ਕੰਪਿਊਟਰ ਕੰਡਾ 5000 ਰੁਪਏ ਡਰਗ ਮੰਨੀ ਇੱਕ ਮੋਬਾਈਲ ਬਰਾਮਦ ਕੀਤਾ ਤਾਂ ਇਹਦੇ ਖਿਲਾਫ ਮਕਦਮਾ ਨੰਬਰ 84 2127 ਕਾਰ 29 ਕਾਰ ਪਲਾਸੀ ਐਨਡੀਪੀਐਸ ਸੈਕਟਰ ਅਰਜ ਕੀਤਾ ਗਿਆ ਇਹਦੇ ਵੀ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਸਾਰੇ ਹੀ ਉਹ ਦੇਖੇ ਜਾ ਰਹੇ ਆ ਇਹਨੂੰ ਵੀ ਜਲਦੀ ਵੀ ਹੋਰ ਇੱਥੇ ਗ੍ਰਿਫਤਾਰੀ ਹੋਣ ਦੀ ਵੀ ਆਸ ਆ ਤੇ ਹੋਰ ਬਰਾਮਦਗੀ ਹੋਣ ਦੀ ਵੀ ਆਸ ਆ ਤਾ ਜਲਦੀ ਜਿਹੜੇ ਆ ਉਹ ਅਗਲੇ ਅੱਗੋਂ ਇਹਨਾਂ ਦੇ ਕਾਰਵਾਈ ਕਰਕੇ ਅੱਗੋਂ ਜਿਹੜੇ ਬੰਦੇ ਰੈਸਟ ਕਰਕੇ ਉਹ ਜਲਦੀ ਤਰਸ ਨੂੰ ਫੇਰ ਦੁਬਾਰਾ ਦਸਾ ਜਾਏਗਾ ਇੱਚ ਹੋਰ ਵੀ ਕਾਫੀ ਬਰਾਮਦੀਆਂ ਹੋਣ ਦੀ ਆਸ ਹੈ ਇਹਨੇ ਵੀ ਲੋਕ ਜਿਹੜੇ ਆ ਪੁਲਿਸ ਦਾ ਸਹਿਯੋਗ ਕਰਨਾ ਪੁਲਿਸ ਰਾਤਨ ਉਹਨਾਂ ਦੀ ਰਾਖੀ ਵਾਸਤੇ ਤਤਪਰ ਆ 24 ਘੰਟੇ ਪੁਲਿਸ ਹਾਜ਼ਰ ਆ ਜਦੋਂ ਮਰਜੀ ਕਿਸੇ ਦੇ ਖਿਲਾਫ ਕੋਈ ਮੋਬਾਈਲ ਨੰਬਰ ਲੋਕਾਂ ਤੋਂ ਹੈਗੇ ਆ ਮੇਰੇ ਵੀ ਪੁਲਿਸ ਦੇ ਵੀ ਹੈਗੇ ਆ ਕੋਈ ਵੀ ਇਨਫੋਰਮੇਸ਼ਨ ਦੇਣੀ ਹੋਣਾ ਮੈਨੂੰ ਨਹੀਂ ਦੇਣੀ ਸੀਨੀਅਰ ਅਫਸਰਾਂ ਨੂੰ ਦੇ ਦੇਣਾ ਜਿੰਨਾ ਵੀ ਵਾਜੂ ਸਮਝਣ ਦੇਣਾ ਤਾਂ ਤਾਂ ਜੋ ਇਹ ਜਿਹੜੀ ਆ ਨਸ਼ੇ ਦੇ ਲਈ ਆ ਇਹਦੇ ਐਂਡ ਤੱਕ ਪਹੁੰਚ ਜਾਵੇ ਇਹ ਇਹਨੂੰ ਨਸ਼ਾ ਮੁਕਤ ਕੀਤਾ ਜਾਵੇ ਇਹ ਕਿਉਂਕਿ ਬੜੀ ਪਵਿੱਤਰ ਤਕਦੀਆ ਪਰਮੇਸ਼ਰ ਦੀ ਅਕਾਲ ਪੁਰਖ ਗੁਰਨਾਨ ਦੇਵ ਜੀ ਗੁਰੂ ਅਪੀਰ ਰਸ਼ੀਮ ਉਹਨਾਂ ਦੀ ਧਰਤੀ ਹੈ ਤਾਂ ਇਹ ਜਿਹੜੇ ਕਲੰਕ ਕਲੰਕਰ ਕੀਤਾ ਜਿਹਨਾਂ ਲੋਕਾਂ ਨੇ ਧਰਤੀ ਨੂੰ ਉਹਨਾਂ ਨੂੰ ਜਲਦੀ ਸਾਰਿਆਂ ਦੀ ਸਰਾਖਾਂ ਦੇ ਪਿੱਛੇ ਧੱਕਿਆ ਜਾਊਗਾ ਤਾਂ ਇਹਨੂੰ ਨਸ਼ਾ ਮੁਕਤ ਕੀਤਾ ਜਾਊਗਾ ਉਸ ਲੋ ਰਾਤ ਦਿਨ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਤਿਆਰ ਹੈ ਤੇ ਕਾਫੀ ਲੋਕ ਸਹਿਯੋਗ ਵੀ ਕਰ ਰਹੇ ਆ ਜਦੋਂ ਦਾ ਮੈਂ ਆਇਆ ਲੋਕਾਂ ਨੇ ਬਹੁਤ ਸਹਿਯੋਗ ਕੀਤਾ ਖਾਸ ਕਰ ਸਾਡੇ ਨਾਲ ਪ੍ਰੈਸ ਨੇ ਬਹੁਤ ਸਹਿਯੋਗ ਕੀਤਾ ਰਾਤ ਦਿਨ ਜਦੋਂ ਵੀ ਬੁਲਾਈ ਦਾ ਉਸੇ ਟਾਈਮ ਹਾਜ਼ਰ ਹੁੰਦੇ ਆ ਔਰ ਗਾਇਬ ਗਾਇਬ ਉਹ ਸਾਰਾ ਸਾਨੂੰ ਜੋ ਵੀ ਅਸੀਂ ਕੋਈ ਇਸ ਤੋਂ ਬਾਅਦ ਸਮਝਨੇ ਆ ਉਹ ਸਾਨੂੰ ਇਨਫੋਰਮੇਸ਼ਨ ਕਰਾ ਦਿੰਦੇ ਤਾਂ ਬਹੁਤ ਵਧੀਆ ਚੱਲ ਰਿਹਾ ਹੈ ਤੇ ਜਲਦੀ ਜਿਹੜੇ ਨਸ਼ੇ ਵਾਲੇ ਆ ਜਿੰਨੇ ਵੀ ਨਸ਼ੇ ਦੇ ਸ਼ਰਾਕਰ ਆ ਉਹ ਭਾਵੇਂ ਕੋਈ ਕੁਝ ਵੀ ਕਿਉਂ ਨਹੀਂ ਆ ਉਨੂੰ ਬਖਸ਼ਿਆ ਨਹੀਂ ਜਾਊਗਾ ਕਾਦੀਆ ਪੁਲਿਸ ਵੱਲੋਂ ਕੱਲ੍ਹ ਦੋ ਬੰਦੇ ਨੂੰ ਰੈਸਟ ਕਰਕੇ ਉਹਨਾਂ ਤੋਂ ਭਾਰੀ ਮਾਤਰਾ ਵਿੱਚ ਸਮੈਟ ਹੈਰੋਨ ਬਰਾਮਦ ਹੋਈ ਹੈ ਜਿਹੜਾ ਅਮਨ ਕੁਮਾਰ ਪੁੱਤਰ ਸੁਨੋਈ RAMਵਾਸੀ ਮਸ਼ਹਰਾ ਪੁਰਾਣਾਸਾਲਾ ਡਿਸਟ੍ਰਿਕਟ ਅਰਵਾਸਪੁਰ ਦਾ ਰਹਿਣ ਵਾਲਾ ਇਹਦੇ ਖਿਲਾਫ ਮਕਦਮਾ ਨੰਬਰ 83 ਕੀ ਕਾਰਡ 85 ਐਨਡੀਪੀਐਸ ਸੈਕਟਰ ਦਾ ਦਰਜ ਕੀਤਾ ਗਿਆ ਹੈ ਇਹਦੇ ਕੋਲ 10 ਗ੍ਰਾਮ ਹੈਰੋਨ ਬਰੰਦ ਹੋਈ ਹੈ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਆ ਉਤਾਰੇ ਜਾ ਰਹੇ ਆ ਇਹਨਾਂ ਤੋਂ ਇਹ ਤੋਂ ਪੁਸ਼ਪੜਤਾ ਜਾਰੀ ਹੈ ਇਹਦਾ ਰਮਾਂਡ ਹਾਸਲ ਕਰਕੇ ਇਹਦੇ ਜਿਹੜੇ ਬੰਦੇ ਆ ਹੋਰ ਵੀ ਅੱਗੇ ਨਾਮਿਨੇਟ ਕੀਤੇ ਜਾਣਗੇ ਤੇ ਉਹਨਾਂ ਨੂੰ ਬੰਦਿਆਂ ਨੂੰ ਵੀ ਜਲਦੀ ਜਿਹੜੇ ਲਿਆ ਕੇ ਸਰਾਖਾਂ ਦੇ ਪਿਛੇ ਧੱਕਿਆ ਜਾਵੇਗਾ ਇਸੇ ਤਰ੍ਹਾਂ ਇੱਕ ਰੋਬਰਪ੍ਰੀਤ ਸਿੰਘ ਐਲਿਸਟਿਡੀ ਜਿਹੜਾ ਪੁੱਤਰ ਹਰਵਿੰਦਰ ਸਿੰਘ ਮਲਾਕਾਦੀਆਂ ਜਿਹਦੇ ਖਿਲਾਫ ਪਹਿਲਾਂ ਵੀ ਕਾਫੀ ਐਨਡੀਪੀਐਸ ਸਿਕਲੀ ਮਕਦਮੇ ਦਰਜਿਆ ਇਹਦੇ ਕੋਲੋਂ 15 ਗ੍ਰਾਮ ਹੈਰੋਇਨ ਇੱਕ ਕੰਪਿਊਟਰ ਕੰਡਾ 5000 ਰੁਪਏ ਡਰਗ ਮਨੀ ਇੱਕ ਮੋਬਾਈਲ ਬਰਾਮਦ ਕੀਤਾ ਤਾਂ ਇਹਦੇ ਖਿਲਾਫ ਮਕਦਮਾ ਨੰਬਰ 84 27 ਕਾਰਡ 29 ਕਾਰਡ 85 ਐਨਡੀਪੀਐਸ ਸੈਕਟਰ ਦਾ ਦਰਜ ਕੀਤਾ ਗਿਆ ਇਹਦੇ ਵੀ ਜਿਹੜੇ ਬੈਕਵਰਡ ਫਾਰਵਰਡ ਲਿਖ ਜਿਹੜੇ ਆ ਸਾਰੇ ਉਹ ਲਿਖੇ ਜਾ ਰਹੇ ਆ ਇਹਨੂੰ ਵੀ ਜਲਦੀ ਵੀ ਹੋਰ ਇੱਥੇ ਗ੍ਰੈਫਤਾਰੀ ਹੋਣ ਦੀ ਵੀ ਆਸ ਆ ਤੇ ਹੋਰ ਬਰਾਮਦਗੀ ਹੋਣ ਦੀ ਵੀ ਆਸ ਆ ਤਾ ਜਲਦੀ ਜਿਹੜੇ ਆ ਉਹ ਅਗਲੇ ਅੱਗੋਂ ਇਹਨਾਂ ਤੇ ਕਾਰਵਾਈ ਕਰਕੇ ਅੱਗੋਂ ਜਿਹੜੇ ਬੰਦੇ ਅਰੈਸਟ ਕਰਕੇ ਉਹ ਜਲਦੀ ਪ੍ਰੈਸ ਨੂੰ ਤੇ ਦੁਬਾਰਾ ਦੱਸਿਆ ਜਾਏਗਾ ਵਿੱਚ ਹੋਰ ਵੀ ਕਾਫੀ ਬਰਾਮਦੀਆਂ ਹੋਣ ਦੀ ਆਸ ਹੈ ਕਿੰਨੇ ਵੀ ਲੋਕ ਜਿਹੜੇ ਆ ਪੁਲਿਸ ਦਾ ਸਹਿਯੋਗ ਕਰਨਾ ਪੁਲਿਸ ਰਾਤਨ ਉਹਨਾਂ ਦੀ ਰਾਖੀ ਵਾਸਤੇ ਤਤਪਰ ਆ 24 ਘੰਟੇ ਪੁਲਿਸ ਹਾਜ਼ਰ ਆ ਜਦੋਂ ਮਰਜ਼ੀ ਕਿਸੇ ਦੇ ਖਿਲਾਫ ਕੋਈ ਮੋਬਾਈਲ ਨੰਬਰ ਲੋਕਾਂ ਤੋਂ ਹੈਗੇ ਆ ਮੇਰੇ ਵੀ ਪੁਲਿਸ ਦੇ ਵੀ ਹੈਗੇ ਆ ਕੋਈ ਵੀ ਇਨਫੋਰਮੇਸ਼ਨ ਦੇਣੀ ਹੋਣਾ ਮੈਨੂੰ ਨਹੀਂ ਦੇਣੀ ਸੀਨੀਅਰ ਅਫਸਰਾਂ ਨੂੰ ਦੇ ਦੇਣਾ ਜਿੰਨਾ ਵੀ ਵਾਜਬ ਸਮਝਣ ਦੇਣਾ ਤਾਂ ਤਾਂ ਜੋ ਇਹ ਜਿਹੜੀ ਆ ਨਸ਼ੇ ਦੇ ਜਿਹੜੇ ਆ ਇਹਦੇ ਐਂਡ ਤੱਕ ਪੁੰਜ ਜਾਵੇ ਇਹ ਇਹਨੂੰ ਨਸ਼ਾ ਮੁਕਤ ਕੀਤਾ ਜਾਵੇ ਇਹ ਕਿਉਂਕਿ ਬੜੀ ਪਵਿੱਤਰ ਧਰਤੀ ਆ ਪਰਮੇਸ਼ਰ ਦੀ ਅਕਾਲ ਪੁਰਗੋ ਗੁਰੂ ਨਾਨਕ ਸਾਹਿਬ ਜੀ ਗੁਰੂ ਅਪੀਰ ਰਿਸ਼ੀਮ ਉਹਨਾਂ ਦੀ ਧਰਤੀ ਆ ਤਾਂ ਇਹ ਜਿਹੜੇ ਕਲੰਕ ਕਲੰਕਰ ਕੀਤਾ ਜਿਹਨਾਂ ਲੋਕਾਂ ਨੇ ਧਰਤੀ ਨੂੰ ਉਹਨਾਂ ਨੂੰ ਜਲਦੀ ਸਾਰੇ ਰਸਰਾਖਾਂ ਦੇ ਪਿੱਛੇ ਧੱਕਿਆ ਜਾਊਗਾ ਤਾਂ ਇਹਨੂੰ ਨਸ਼ਾ ਮੁਕਤ ਕੀਤਾ ਜਾਊਗਾ ਉਸ ਲੋ ਰਾਤ ਦਿਨ ਲੋਕਾਂ ਦੀ ਜਾਲ ਮਾਲ ਦੀ ਰਾਖੀ ਲਈ ਤਿਆਰ ਆ ਤੇ ਕਾਫੀ ਲੋਕ ਸਹਿਯੋਗ ਵੀ ਕਰ ਰਹੇ ਆ ਜਿੰਦਾਂ ਮੈਂ ਆ ਲੋਕਾਂ ਨੇ ਬਹੁਤ ਸਜਾਦ ਸਹਿਯੋਗ ਕੀਤਾ ਖਾਸ ਕਰਕੇ ਸਾਡੇ ਨਾਲ ਪ੍ਰੈਸ ਨੇ ਬਹੁਤ ਸਹਿਯੋਗ ਕੀਤਾ ਆ ਰਾਹ ਦਿਨ ਜਦੋਂ ਵੀ ਬੁਲਾਈਦਾ ਉਸੇ ਟਾਈਮ ਹਾਜ਼ਰ ਹੁੰਦੇ ਆ ਔਰ ਗਾਇ ਬਗਾਏ ਔਰ ਸਾਰਾ ਸਾਨੂੰ ਜੋ ਵੀ ਅਸੀਂ ਕੋਈ ਇਸ ਤਵਾਜ ਸਮਝਨੇ ਆ ਉਹ ਸਾਨੂੰ ਇਨਫੋਰਮੇਸ਼ਨ ਹੀ ਕਰਾਉਂਦੇ ਆ ਬਹੁਤ ਵਧੀਆ ਚੱਲ ਰਿਹਾ ਤੇ ਜਲਦੀ ਜਿਹੜੇ ਨਸ਼ੇ ਵਾਲੇ ਆ ਜਿੰਨੇ ਵੀ ਨਸ਼ੇ ਦੇ ਸਤਾ ਕਰ ਉਹ ਭਾਵੇਂ ਕੋਈ ਕੁਝ ਵੀ ਕਿਉਂ ਨਹੀਂ ਆ ਮਨੂ ਬਖਸ਼ਿਆ ਨਹੀਂ ਜਾਊਗਾ